ਅਮਰੀਕਾ ਵਿੱਚ ਸਰਦਾਰ ਵੀਰ ਨੇ ਘੇਰ ਲਿਆ ਪ੍ਰਧਾਨ ਮੰਤਰੀ ਮੋਦੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਟੂਰ ਤੇ ਗਏ ਹੋਏ ਹਨ ਤੇ ਭਾਰਤ ਦੇ ਲੋਕਾਂ ਨੂੰ ਉਮੀਦ ਹੈ ਕਿ ਜੋ ਭਾਰਤੀ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਗਏ ਸਨ, ਉਹਨਾਂ ਨੂੰ ਅਮਰੀਕਾ ਨੇ ਜਲੀਲ ਕਰਕੇ ਡਿਪੋਰਟ ਕੀਤਾ ਹੈ। ਉਸ ਮੁੱਦੇ ਉੱਤੇ ਮੋਦੀ ਟਰੰਪ ਨਾਲ ਗੱਲਬਾਤ ਕਰਨਗੇ। ਉੱਥੇ ਹੀ ਹੁਣ ਜਦੋਂ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਵਿੱਚ ਪੱਕੇ ਤੌਰ ਤੇ ਰਹਿ ਰਹੇ ਭਾਰਤੀ ਮੂਲ ਦੇ ਲੋਕਾਂ ਨੂੰ ਮਿਲੇ, ਇਸੇ ਦੌਰਾਨ ਭੀੜ ਵਿੱਚ ਖੜੇ ਇੱਕ ਸਰਦਾਰ ਵੀਰ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਹੱਥ ਤੋਂ ਫੜ ਕੇ ਰੋਕ ਲਿਆ। ਆਖ ਦਿੱਤੀ ਐਸੀ ਗੱਲ ਕਿ ਅੱਗੋਂ ਪ੍ਰਧਾਨ ਮੰਤਰੀ ਮੋਦੀ ਵੀ ਹੱਥ ਜੋੜ ਕੇ ਚਲੇ ਗਏ। ਆਖਰ ਅਜਿਹਾ ਕੀ ਕਹਿ ਦਿੱਤਾ ਇਸ ਸਰਦਾਰ ਵੀਰ ਨੇ ਮੋਦੀ ਨੂੰ ਜੋ ਹੱਥ ਜੋੜਨੇ ਪੈ ਗਏ? ਆਓ ਵੇਖਦੇ ਹਾਂ ਪੂਰੀ ਗੱਲਬਾਤ।
सबसे ज्यादा खुशी है जो आप हमारे सिख गुरुओं के जन्मदिन मना रहे हो, साहबजादों के जन्मदिन मना रहे हो। पहला प्रधानमंत्री देश का हुआ जो सब धर्मों की बात करता है। सबसे ज्यादा खुशी है जो आप हमारे सिख गुरुओं के जन्मदिन मना।